ਤੋਂ ਆ ਰਹੀ ਹੈ, ਜਿੱਥੇ ਇੱਕ ਗਊਸ਼ਾਲਾ ਦਾ ਲੈਂਟਰ ਡਿੱਗਿਆ, ਜਿਸ ਦੇ ਵਿੱਚ ਪੈਂਤੀ ਦੇ ਕਰੀਬ ਗਊਆਂ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਅ, ਗਊਸ਼ਾਲਾ ਦਾ ਲੈਂਟਰ ਇਹ ਕਾਫੀ ਪੁਰਾਣਾ ਸੀ ਔਰ ਰਾਤ ਤਕਰੀਬਨ ਢਾਈ ਵਜੇ ਗਊਸ਼ਾਲਾ ਦਾ ਲੈਂਟਰ ਡਿੱਗ ਜਾਂਦਾ ਹੈ ਔਰ ਇਸ ਦੇ ਹੇਠਾਂ ਅ, ਚਾਲੀ ਦੇ ਕਰੀਬ ਗਊਆਂ ਆ ਜਾਂਦੀਆਂ ਨੇ ਔਰ ਇਸ ਤੋਂ ਇਲਾਵਾ ਉਹਨਾਂ ਦੇ ਅ, ਬੱਚੇ ਵੀ ਉੱਥੇ ਮੌਜੂਦ ਸੀ। ਔਰ ਜਦੋਂ ਲੈਂਟਰ ਡਿੱਗਿਆ ਤਾਂ ਮੌਕੇ ਤੇ ਜੋ ਮੌਜੂਦ ਇਲਾਕਾ ਵਾਸੀ ਸੀ ਤਾਂ ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ ਔਰ ਅ, ਕਈ ਗਊਆਂ ਨੂੰ ਬਚਾ ਲਿਆ ਜਾਂਦਾ ਹੈ, ਜਦੋਂ ਕਿ ਪੈਂਤੀ ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ। ਤਾਂ ਇਹ ਵੱਡਾ ਹਾਦਸਾ ਵਾਪਰਿਆ ਹੈ। ਬੇਜ਼ੁਬਾਨ ਅ, ਗਊਆਂ, ਕਿਉਂਕਿ ਅ, ਬੇਜ਼ੁਬਾਨਾਂ ਦੀ ਜੇਕਰ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਅਕਸਰ ਮਨੁੱਖਾਂ ਦੇ ਉੱਤੇ ਨਿਰਭਰ ਕਰਦੀ ਹੈ। ਮਨੁੱਖਾਂ ਨੂੰ ਚਾਹੀਦਾ ਹੈ ਕਿ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਜਾਵੇ, ਉਹਨਾਂ ਦਾ ਆਲਾ ਦੁਆਲਾ ਦੇਖਿਆ ਜਾਵੇ। ਔਰ ਜਿਸ ਤਰੀਕੇ ਦੇ ਨਾਲ ਇਹ ਲੈਂਟਰ ਡਿੱਗਿਆ ਤਾਂ ਉਸ ਤੋਂ ਇਹ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਅ, ਪਹਿਲਾਂ ਕਿਉਂ ਨਹੀਂ ਜਾਂਚ ਕੀਤੀ ਗਈ, ਕਿਉਂਕਿ ਅ, ਬੜੀ ਜਰਜਰ ਹਾਲਤ ਦੇ ਵਿੱਚ ਇਹ ਲੈਂਟਰ ਸੀ ਔਰ ਅਚਾਨਕ ਗਊਆਂ ਦੇ ਉੱਤੇ ਡਿੱਗ ਜਾਂਦਾ ਹੈ। ਰਾਤ ਦੇ ਤਕਰੀਬਨ ਢਾਈ ਵਜੇ ਹਾਦਸਾ ਹੁੰਦਾ ਹੈ ਔਰ ਇਸ ਦੇ ਵਿੱਚ ਪੈਂਤੀ ਦੇ ਕਰੀਬ ਬੇਜ਼ੁਬਾਨਾਂ ਦੀ ਮੌਤ ਹੋ ਜਾਂਦੀ ਹੈ। ਹੁਸ਼ਿਆਰਪੁਰ ਦੇ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਗਊਸ਼ਾਲਾ ਦਾ ਲੈਂਟਰ ਡਿੱਗਿਆ ਹੈ ਔਰ ਅ, ਚਾਲੀ ਦੇ ਕਰੀਬ ਗਊਆਂ ਦੱਸੀਆਂ ਜਾ ਰਹੀਆਂ ਕਿ ਉੱਥੇ ਮੌਜੂਦ ਸੀ, ਉਹਨਾਂ ਦੇ ਅ, ਬੱਚੇ ਵੀ ਮੌਜੂਦ ਸੀ ਉੱਥੇ। ਔਰ ਅ, ਤਕਰੀਬਨ ਅ, ਇਹ ਸਾਰੇ ਜੋ ਅ, ਬੇਜ਼ੁਬਾਨ ਸੀ ਜਦੋਂ ਇਹ ਹਾਦਸਾ ਵਾਪਰਦਾ, ਕਿਉਂਕਿ ਛੱਤ ਦਾ ਕੋਈ ਵੀ ਹਿੱਸਾ ਨਹੀਂ ਬਚਦਾ, ਪੂਰੀ ਦੀ ਪੂਰੀ ਛੱਤ ਇੱਕਦਮ ਹੇਠਾਂ ਆ ਜਾਂਦੀ ਹੈ ਔਰ ਇਸ ਦੇ ਹੇਠਾਂ ਜਿੰਨੇ ਵੀ ਜਾਨਵਰ ਸੀ ਤਾਂ ਉਹ ਜ਼ਖਮੀ ਹੋ ਜਾਂਦੇ ਨੇ। ਤਕਰੀਬਨ ਪੈਂਤੀ ਦੇ ਕਰੀਬ ਗਊਆਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜੋ ਬਾਕੀ ਹੈ ਉਹਨਾਂ ਦਾ ਰੈਸਕਿਊ ਕਰ ਲਿਆ ਗਿਆ ਹੈ, ਫਿਲਹਾਲ ਉਹਨਾਂ ਦਾ ਇਲਾਜ ਅ, ਕੀਤਾ ਜਾ ਰਿਹਾ ਹੈ। ਔਰ ਬੇਹੱਦ ਮੰਦਭਾਗੀ ਖਬਰ ਦੱਸਿਆ ਜਾ ਰਿਹਾ ਹੈ ਕਿ ਅ, ਗਾਵਾਂ ਜਿਨ੍ਹਾਂ ਦੇ ਵਿੱਚ ਜਿਹੜੀਆਂ ਮਰੀਆਂ ਨੇ ਉਹਨਾਂ ਦੇ ਵਿੱਚ ਜ਼ਿਆਦਾਤਰ ਅ, ਜੋ ਬੱਚੇ ਉਹ ਮੌਜੂਦ ਸੀ, ਕਿਉਂਕਿ ਅ, ਗਾਵਾਂ ਅ, ਕਿਤੇ ਨਾ ਕਿਤੇ ਫਿਰ ਵੀ ਉਹਨਾਂ ਦਾ ਬਚਾਅ ਹੋਇਆ, ਪਰ ਜਿੱਥੇ ਗਾਵਾਂ ਦੇ ਬੱਚੇ ਜ਼ਿਆਦਾਤਰ ਮੌਜੂਦ ਸੀ ਤਾਂ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਫਿਲਹਾਲ ਹਜੇ ਤੱਕ ਵੀ ਰੈਸਕਿਊ ਚੱਲ ਰਿਹਾ ਹੈ ਔਰ ਲੈਂਟਰ ਦੇ ਹੇਠਾਂ ਹਜੇ ਵੀ ਅ, ਜੋ ਪਸ਼ੂ ਨੇ ਉਹ ਦੱਬੇ ਹੋਏ ਨੇ ਔਰ ਉਹਨਾਂ ਨੂੰ ਬਾਹਰ ਕੱਢਣ ਦੀ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਅ, ਦਸ ਅ, ਜੋ ਗਊਆਂ ਉਹਨਾਂ ਨੂੰ ਬਾਹਰ ਕੱਢਿਆ ਗਿਆ, ਬਾਕੀ ਜੋ ਅ, ਹਜੇ ਵੀ ਮਲਬੇ ਦੇ ਹੇਠਾਂ ਦੱਬੇ ਹੋਏ ਨੇ, ਖਾਸ ਤੌਰ ਤੇ ਗਾਵਾਂ ਤੇ ਉਹਨਾਂ ਦੇ ਬੱਚੇ ਉਹ ਹਜੇ ਵੀ ਮਲਬੇ ਦੇ ਹੇਠਾਂ ਨੇ ਔਰ ਉਹਨਾਂ ਨੂੰ ਕੱਢਣ ਦੀ ਪੂਰੀ ਕਵਾਇਦ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਮੌਕੇ ਦੇ ਉੱਤੇ ਪ੍ਰਸ਼ਾਸਨ ਮੌਜੂਦ ਹੈ, ਇਲਾਕਾ ਵਾਸੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ, ਕਿਉਂਕਿ ਅ, ਰਾਤ ਦੇ ਸਮੇਂ ਜਿਸ ਸਮੇਂ ਲੈਂਟਰ ਡਿੱਗਦਾ ਹੈ ਤਾਂ ਉਸ ਸਮੇਂ ਵੀ ਜੋ ਆਸ-ਪਾਸ ਦੇ ਅ, ਲੋਕ ਸੀ ਤਾਂ ਉਹ ਸਭ ਤੋਂ ਪਹਿਲਾਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਰੈਸਕਿਊ ਸ਼ੁਰੂ ਕੀਤਾ ਜਾਂਦਾ ਹੈ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਬਣੀ ਹੋਈ ਇਹ ਗਊਸ਼ਾਲਾ ਔਰ ਪੂਰੇ ਦਾ ਪੂਰਾ ਲੈਂਟਰ ਹੇਠਾਂ ਆ ਗਿਆ, ਕੋਈ ਵੀ ਇਸ ਦਾ ਹਿੱਸਾ ਬਚਿਆ ਨਹੀਂ। ਉਹ ਜਾਨਵਰ ਜੋ ਇਸ ਤੇ ਰੱਖੇ ਹੋਏ ਸੀ ਤਾਂ ਉਹ ਪੂਰੇ ਹੇਠਾਂ ਆ ਜਾਂਦੇ, ਜਿਸ ਦੇ ਵਿੱਚ ਪੈਂਤੀ ਦੇ ਕਰੀਬ ਗਊਆਂ ਦੀ ਮੌਤ ਹੋ ਗਈ ਹੈ।